ਹਾਂਜੀ ਮਾਈ ਡੀਅਰ ਪੁੱਤਰ, ਅੱਜ ਆਪਾਂ ਕਹਾਣੀ ਪੜਾਂਗੇ ਵੱਡੇ ਪਹਾੜਾਂ ਵਿੱਚ ਛੋਟਾ ਪੰਛੀ। ਮੀਰਾ ਪਹਾੜਾਂ 'ਚ ਰਹਿੰਦੀ ਸੀ, ਜਿੱਥੇ ਹਰ ਪਾਸੇ ਰੰਗ ਬਰੰਗੇ ਫੁੱਲ ਤੇ ਦਰਖਤ ਸਨ। ਉਹਦਾ ਇੱਕ ਭਰਾ ਸੀ ਰਜੇਸ਼, ਉਹ ਬਹੁਤ ਸ਼ਰਾਰਤੀ ਸੀ। ਇੱਕ ਦਿਨ ਮੀਰਾ ਤੇ ਰਜੇਸ਼ ਖੇਡ ਰਹੇ ਸੀ ਤੇ ਉਹਨਾਂ ਨੇ ਇੱਕ ਜ਼ਖਮੀ ਪੰਛੀ ਦੇਖਿਆ। ਪੰਛੀ ਬਹੁਤ ਡਰਿਆ ਹੋਇਆ ਸੀ, ਉਹਦੇ ਇੱਕ ਖੰਭ 'ਤੇ ਸੱਟ ਲੱਗੀ ਹੋਈ ਸੀ। ਮੀਰਾ ਨੂੰ ਪੰਛੀ 'ਤੇ ਬਹੁਤ ਤਰਸ ਆਇਆ। ਉਹਨੇ ਰਜੇਸ਼ ਨੂੰ ਕਿਹਾ, ਚੱਲ ਆਪਾਂ ਇਹਨੂੰ ਘਰ ਲੈ ਕੇ ਚੱਲੀਏ, ਮੰਮੀ ਇਹਦੀ ਦੇਖਭਾਲ ਕਰੂਗੀ। ਰਜੇਸ਼ ਵੀ ਮੰਨ ਗਿਆ। ਦੋਵੇਂ ਪੰਛੀ ਨੂੰ ਲੈ ਕੇ ਘਰੇ ਆ ਗਏ। ਉਹਨਾਂ ਦੀ ਮੰਮੀ ਨੇ ਪੰਛੀ ਨੂੰ ਦੇਖਿਆ ਤੇ ਕਿਹਾ, ਓਹੋ, ਇਹ ਤਾਂ ਬਹੁਤ ਜ਼ਖਮੀ ਹੈ, ਚੱਲ ਮੈਂ ਇਹਦੀ ਮੱਲਮ ਪੱਟੀ ਕਰਦੀ ਹਾਂ। ਮੰਮੀ ਨੇ ਪੰਛੀ ਦੇ ਖੰਭ 'ਤੇ ਮੱਲਮ ਲਾਈ ਤੇ ਉਹਨੂੰ ਇੱਕ ਛੋਟੇ ਜਿਹੇ ਪਿੰਜਰੇ 'ਚ ਰੱਖਤਾ। ਮੀਰਾ ਤੇ ਰਜੇਸ਼ ਹਰ ਰੋਜ਼ ਪੰਛੀ ਨੂੰ ਦਾਣਾ ਪਾਣੀ ਦਿੰਦੇ ਤੇ ਉਹਦੀ ਦੇਖਭਾਲ ਕਰਦੇ। ਹੌਲੀ ਹੌਲੀ ਪੰਛੀ ਠੀਕ ਹੋ ਗਿਆ। ਹੁਣ ਉਹ ਚਹਿਚਹਾਉਣ ਲੱਗਾ ਤੇ ਪਿੰਜਰੇ 'ਚ ਉੱਡਣ ਲੱਗਾ। ਇੱਕ ਦਿਨ ਪੰਛੀ ਪੂਰੀ ਤਰ੍ਹਾਂ ਠੀਕ ਹੋ ਗਿਆ। ਮੀਰਾ ਤੇ ਰਜੇਸ਼ ਬਹੁਤ ਖੁਸ਼ ਹੋਏ। ਉਹਨਾਂ ਨੇ ਪੰਛੀ ਨੂੰ ਪਿੰਜਰੇ 'ਚੋਂ ਕੱਢਿਆ ਤੇ ਉਸ ਨੂੰ ਉੱਡਣ ਲਈ ਛੱਡ ਦਿੱਤਾ। ਪੰਛੀ ਉੱਡਿਆ, ਉੱਡਦਾ ਗਿਆ, ਪਰ ਜਾਂਦੇ ਜਾਂਦੇ ਉਹ ਇੱਕ ਵਾਰ ਮੀਰਾ ਵੱਲ ਮੁੜਿਆ ਤੇ ਉਹਨੇ ਆਪਣਾ ਸਿਰ ਹਿਲਾਇਆ। ਮੀਰਾ ਨੂੰ ਲੱਗਿਆ ਜਿਵੇਂ ਉਹ ਉਸ ਦਾ ਧੰਨਵਾਦ ਕਰ ਰਿਹਾ ਹੋਵੇ। ਮੀਰਾ ਬਹੁਤ ਖੁਸ਼ ਸੀ। ਉਹਨੇ ਇੱਕ ਜ਼ਖਮੀ ਪੰਛੀ ਦੀ ਜਾਨ ਬਚਾਈ ਸੀ ਤੇ ਉਸ ਨੂੰ ਇੱਕ ਨਵਾਂ ਦੋਸਤ ਮਿਲ ਗਿਆ ਸੀ। ਉਸਨੇ ਸਿੱਖਿਆ ਕਿ ਜੇਕਰ ਆਪਾਂ ਕਿਸੇ ਨਾਲ ਪਿਆਰ ਤੇ ਦਇਆ ਨਾਲ ਪੇਸ਼ ਆਉਂਦੇ ਹਾਂ, ਤਾਂ ਉਹ ਵੀ ਸਾਨੂੰ ਬਦਲੇ ਦੇ ਵਿੱਚ ਪਿਆਰ ਤੇ ਸਨੇਹ ਨਾਲ ਯਾਦ ਕਰਦੇ ਹਨ। ਆਪਣੀ ਕਹਾਣੀ ਪੂਰੀ ਹੋ ਗਈ। ਹੁਣ ਅਸੀਂ ਇਹਦਾ ਪਾਠ ਅਭਿਆਸ ਕਰਾਂਗੇ। ਹੇਠਾਂ ਦਿੱਤੇ ਵਾਕਾਂ ਨੂੰ ਸਹੀ ਜਾਂ ਗਲਤ ਤੇ ਨਿਸ਼ਾਨ ਲਗਾਓ। ਪਹਿਲਾ ਹੈਗਾ, ਮੀਰਾ ਤੇ ਰਜੇਸ਼ ਨੇ ਇੱਕ ਬਿੱਲੀ ਨੂੰ ਘਰ ਲਿਆਂਦਾ। ਗਲਤ ਦਾ ਨਿਸ਼ਾਨ ਲਾਵਾਂਗੇ, ਪੰਛੀ ਨੂੰ ਘਰ ਲਿਆਂਦਾ ਸੀ। ਦੂਸਰਾ, ਪੰਛੀ ਦੇ ਖੰਭ 'ਤੇ ਸੱਟ ਲੱਗੀ ਹੋਈ ਸੀ, ਸਹੀ ਹੈ। ਮੀਰਾ ਦੀ ਮੰਮੀ ਨੇ ਪੰਛੀ ਦੀ ਮੱਲਮ ਪੱਟੀ ਕੀਤੀ, ਇਹ ਵੀ ਬਿਲਕੁਲ ਸਹੀ ਹੈ। ਪੰਛੀ ਨੂੰ ਕਦੇ ਵੀ ਆਜ਼ਾਦ ਨਹੀਂ ਕੀਤਾ ਗਿਆ, ਇਹ ਗਲਤ ਹੈ। ਅੱਗੇ ਆਪਣਾ ਪੁੱਤਰ ਹੈਗੀਆਂ ਖਾਲੀ ਥਾਵਾਂ ਭਰੋ। ਪਹਿਲੀ ਖਾਲੀ ਥਾਂ, ਮੀਰਾ ਅਤੇ ਰਜੇਸ਼ ਨੇ ਪਹਾੜਾਂ ਵਿੱਚ ਇੱਕ ਪੰਛੀ ਦੇਖਿਆ। ਦੂਸਰਾ, ਮੀਰਾ ਦੀ ਮੰਮੀ ਨੇ ਪੰਛੀ ਦੀ ਮੱਲਮ ਪੱਟੀ ਕੀਤੀ। ਤੀਸਰਾ, ਪੰਛੀ ਜਦੋਂ ਠੀਕ ਹੋ ਗਿਆ, ਉਹ ਉੱਡ ਗਿਆ। ਤੀਸਰੇ ਨੰਬਰ 'ਤੇ ਆਪਾਂ ਦੋ ਤਿੰਨ ਵਾਕਾਂ ਦੇ ਵਿੱਚ ਉੱਤਰ ਦੇਣੇ ਹੈ। ਪਹਿਲਾ ਪ੍ਰਸ਼ਨ ਹੈ, ਮੀਰਾ ਤੇ ਰਜੇਸ਼ ਨੇ ਜ਼ਖਮੀ ਪੰਛੀ ਦੀ ਸੰਭਾਲ ਕਿਵੇਂ ਕੀਤੀ? ਮੀਰਾ ਤੇ ਰਜੇਸ਼ ਪੰਛੀ ਨੂੰ ਹਰ ਰੋਜ਼ ਦਾਣਾ ਤੇ ਪਾਣੀ ਦਿੰਦੇ ਤੇ ਉਸ ਦੀ ਮੰਮੀ ਨੇ ਉਸ ਦੇ ਮੱਲਮ ਪੱਟੀ ਕੀਤੀ ਤੇ ਇਸ ਤਰ੍ਹਾਂ ਉਸ ਦੀ ਸਾਂਭ ਸੰਭਾਲ ਕੀਤੀ। ਦੂਸਰਾ ਪ੍ਰਸ਼ਨ ਹੈ, ਪੰਛੀ ਨੇ ਮੀਰਾ ਨੂੰ ਕਿਸ ਤਰੀਕੇ ਨਾਲ ਧੰਨਵਾਦ ਕੀਤਾ? ਜਦੋਂ ਪੰਛੀ ਪਿੰਜਰੇ ਵਿੱਚੋਂ ਉੱਡਿਆ ਤਾਂ ਉਸਨੇ ਜਾਂਦੇ ਜਾਂਦੇ ਇੱਕ ਵਾਰ ਮੀਰਾ ਵੱਲ ਮੁੜ ਕੇ ਦੇਖਿਆ ਤੇ ਸਿਰ ਹਿਲਾ ਕੇ ਮੀਰਾ ਵੱਲ ਝਾਕਣ ਲੱਗਾ, ਤਾਂ ਉਸਨੂੰ ਲੱਗਿਆ, ਮੀਰਾ ਨੂੰ ਲੱਗਿਆ ਜਿਵੇਂ ਉਹ ਉਸਦਾ ਧੰਨਵਾਦ ਕਰ ਰਿਹਾ ਹੋਵੇ। ਤੀਸਰੇ ਨੰਬਰ 'ਤੇ ਆਪਣਾ ਪ੍ਰਸ਼ਨ ਹੈ ਵੀ ਇਸ ਕਹਾਣੀ ਤੋਂ ਤੁਹਾਨੂੰ ਕੀ ਸਿੱਖਿਆ ਮਿਲਦੀ ਹੈ? ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਜੇਕਰ ਅਸੀਂ ਕਿਸੇ ਦੇ ਨਾਲ ਦਇਆ ਤੇ ਪਿਆਰ ਦੇ ਨਾਲ ਪੇਸ਼ ਆਉਂਦੇ ਹਾਂ, ਤਾਂ ਉਹ ਵੀ ਸਾਨੂੰ ਪਿਆਰ ਤੇ ਸਨੇਹ ਨਾਲ ਯਾਦ ਕਰਦੇ ਹੈ।
ਚੌਥੇ ਨੰਬਰ 'ਤੇ ਪੁੱਤ ਆਪਣਾ ਕੰਮ ਹੈਗਾ ਲਿੰਗ ਬਦਲੋ। ਜਿਹੜੇ ਲਿੰਗ ਹੈਗੇ ਦੋ ਤਰ੍ਹਾਂ ਦੇ ਹੁੰਦੇ ਆ, ਇਸਤਰੀ ਲਿੰਗ ਅਤੇ ਪੁਲਿੰਗ। ਜਿਵੇਂ ਪੁਰਸ਼ ਲਿੰਗ ਹੈ ਨਾ, ਉਹਨੂੰ ਅਸੀਂ ਸ਼ੋਰਟ ਫਾਰਮ ਦੇ ਵਿੱਚ ਪੁਲਿੰਗ ਕਹਿ ਦਿੰਦੇ ਹਾਂ। ਤਾਂ ਇਹ 'ਚ ਪਹਿਲੀ ਆਪਣਾ ਹੈਗਾ ਮੀਰਾ ਇੱਕ ਚੰਗੀ ਲੜਕੀ ਹੈ, ਹੈ ਨਾ, ਲੜਕੀ ਦਾ ਨਾਮ ਮੀਰਾ ਹੈ, ਪਰ ਇੱਥੇ ਹੁਣ ਅਸੀਂ ਮੀਰਾ ਮੁੰਡਾ ਵੀ ਹੋ ਸਕਦਾ, ਮੀਰਾ ਇੱਕ ਚੰਗਾ ਲੜਕਾ ਹੈ। ਦੂਸਰੇ ਨੰਬਰ 'ਤੇ ਹੈਗਾ ਪੰਛੀ ਜ਼ਖਮੀ ਸੀ। ਹੁਣ ਤੁਸੀਂ ਇਹਦਾ ਲਿੰਗ ਨਹੀਂ ਬਦਲ ਸਕਦੇ। ਪੰਛੀ ਜਿਹੜੇ ਹੈਗਾ, ਪੰਛੀ ਮੇਲ ਨਰ ਵੀ ਹੋ ਸਕਦਾ, ਮਾਦਾ ਵੀ ਹੋ ਸਕਦੇ ਆ। ਅਸੀਂ ਇਹਦਾ ਲਿੰਗ ਨਹੀਂ ਬਦਲ ਸਕਦੇ, ਇਸ ਨੂੰ ਅਸੀਂ ਇਸ ਲਿਖਾਂਗੇ ਪੰਛੀ ਜ਼ਖਮੀ ਸੀ। ਹਾਂ, ਜੇ ਉਹਨਾਂ ਨੇ ਪਾਇਆ ਹੁੰਦਾ ਮਾਦਾ ਪੰਛੀ ਜ਼ਖਮੀ ਸੀ ਤਾਂ ਅਸੀਂ ਨਰ ਪੰਛੀ ਲਿਖ ਸਕਦੇ ਸੀਗੇ। ਤੀਸਰੇ ਨੰਬਰ 'ਤੇ ਹੈਗਾ ਮੰਮੀ ਨੇ ਮੱਲਮ ਪੱਟੀ ਕੀਤੀ, ਤਾਂ ਇਹਦੇ ਥਾਂ 'ਤੇ ਅਸੀਂ ਲਿਖ ਸਕਦੇ ਹਾਂ ਪਾਪਾ ਨੇ ਮੱਲਮ ਪੱਟੀ ਕੀਤੀ ਜਾਂ ਡੈਡੀ ਨੇ ਮੱਲਮ ਪੱਟੀ ਕੀਤੀ। ਫਿਰ ਪੁੱਤਰ ਆਪਣੇ ਹੈਗੇ ਆ ਵਚਨ ਬਦਲੋ। ਵਚਨ ਵੀ ਪੁੱਤ ਦੋ ਤਰ੍ਹਾਂ ਦੇ ਹੁੰਦੇ ਆ, ਇੱਕ ਵਚਨ ਅਤੇ ਬਹੁਵਚਨ। ਬਦਲਣ ਦਾ ਮਤਲਬ ਹੈ ਜੇ ਸਾਨੂੰ ਪੇਪਰ ਦੇ ਵਿੱਚ ਕੁਐਸਚਨ ਵਿੱਚ ਲਿਖਿਆ ਇੱਕ ਵਚਨ ਹੈ, ਕੋਈ ਇੱਕ ਚੀਜ਼ ਹੈ, ਤਾਂ ਉਹਦੀ ਅਸੀਂ ਬਹੁਤ ਚੀਜ਼ਾਂ ਬਣਾਉਣੀਆਂ, ਯਾਨੀ ਬਹੁਵਚਨ ਬਣਾਉਣੇ ਆ। ਜੇ ਬਹੁਤ ਹੈ ਤਾਂ ਇੱਕ ਬਣਾਉਣਾ, ਯਾਨੀ ਉਸਨੂੰ ਬਦਲਣਾ ਹੈ। ਪਹਿਲੇ ਨੰਬਰ 'ਤੇ ਹੈਗਾ ਪਹਾੜ ਬਹੁਤ ਸੋਹਣੇ ਹਨ। ਇਹ ਬਹੁਵਚਨ ਹੈ ਤਾਂ ਇਹਨੂੰ ਅਸੀਂ ਇੱਕ ਵਚਨ 'ਚ ਬਦਲਾਂਗੇ, ਪਹਾੜ ਬਹੁਤ ਸੋਹਣਾ ਹੈ। ਦੂਸਰੇ ਨੰਬਰ 'ਤੇ ਪੰਛੀ ਉੱਡ ਗਿਆ। ਇੱਥੇ ਇੱਕ ਵਚਨ ਹੈ ਤਾਂ ਅਸੀਂ ਇਹਦਾ ਬਹੁਵਚਨ ਬਣਾ ਦਾਂਗੇ, ਪੰਛੀ ਉੱਡ ਗਏ, ਬਹੁਵਚਨ। ਤੀਸਰੇ ਨੰਬਰ 'ਤੇ ਰਜੇਸ਼ ਨੇ ਪੰਛੀ ਨੂੰ ਦਾਣਾ ਪਾਣੀ ਦਿੱਤਾ। ਹੁਣ ਬਹੁਵਚਨ ਬਣਾਉਣਾ ਹੈ, ਰਜੇਸ਼ ਨੇ ਪੰਛੀਆਂ ਨੂੰ ਦਾਣਾ ਪਾਣੀ ਦਿੱਤਾ। Very good. ਅੱਗੇ ਆਪਣਾ ਕੰਮ ਆ ਗਿਆ ਪੁੱਤ, ਅਸੀਂ ਕਿਰਿਆ ਦਾ ਸਹੀ ਰੂਪ ਭਰਨਾ ਇਹਦੇ ਵਿੱਚ। ਕਿਰਿਆ ਹੁੰਦੇ ਆ ਜਦੋਂ ਸਮੇਂ ਕਾਲ ਦੇ ਹਿਸਾਬ ਨਾਲ ਜਦੋਂ ਅਸੀਂ ਦੇਖਦੇ ਹਾਂ ਕੰਮ ਦੇ ਹੋਣ ਦਾ ਪਤਾ ਲੱਗਦਾ, ਤਾਂ ਕਿਰਿਆ ਕਹਿੰਦੇ ਆ ਉਸਨੂੰ। ਮੀਰਾ ਅਤੇ ਰਜੇਸ਼ ਨੇ ਪੰਛੀ ਦੀ, ਇੱਥੇ ਲਿਖਿਆ ਸੰਭਾਲਣਾ, ਤਾਂ ਇਹ ਕਿਰਿਆ ਹੋ ਗਈ ਸੰਭਾਲ ਕੀਤੀ। ਦੂਸਰੇ ਨੰਬਰ 'ਤੇ ਹੈ ਪੰਛੀ ਹੁਣ ਚਹਿ ਚਹਾਉਂਦਾ ਹੋਇਆ ਉੱਡਣ ਲੱਗਾ, ਇੱਥੇ ਪਾਇਆ ਉੱਡਣਾ। ਤੀਸਰੇ ਨੰਬਰ 'ਤੇ ਹੈ ਮੰਮੀ ਨੇ ਪੰਛੀ ਦੇ ਖੰਭ 'ਤੇ ਮੱਲਮ ਲਗਾਈ, ਇੱਥੇ ਲਿਖਿਆ ਲਗਾਉਣਾ, ਠੀਕ ਹੈ। ਅੱਗੇ ਤਿੰਨ ਨੰਬਰ, ਸੱਤ ਨੰਬਰ 'ਤੇ ਆਪਣਾ ਆ ਗਿਆ ਵਾਕਾਂ ਵਿੱਚੋਂ ਨਾਮ, ਪੜਨਾਂਵ, ਕਿਰਿਆ ਅਤੇ ਵਿਸ਼ੇਸ਼ਣ ਦੀ ਅਸੀਂ ਪਛਾਣ ਕਰਨੀ ਹੈ। ਪਹਿਲੀ ਲਾਈਨ ਦੇ ਵਿੱਚ ਲਿਖਿਆ ਮੀਰਾ ਇੱਕ ਦਿਆਲੂ ਲੜਕੀ ਹੈ। ਇਹਦੇ ਵਿੱਚ ਜਿਹੜਾ ਨਾਮ ਹੈ ਉਹ ਮੀਰਾ ਅਤੇ ਲੜਕੀ ਨਾਮ ਹੈ, ਪੜਨਾਂਵ ਹੈਗਾ ਇਹਦੇ 'ਚ ਹੈਗਾ ਹੀ ਨਹੀਂ ਕੋਈ ਪੜਨਾਂਵ, ਅਤੇ ਕਿਰਿਆ ਕਿਰਿਆ ਹੈਗੀ ਹੈ ਹੈ ਅਤੇ ਵਿਸ਼ੇਸ਼ਣ ਦਿਆਲੂ ਅਤੇ ਇੱਕ। ਦੂਸਰੀ ਲਾਈਨ ਦੇ ਵਿੱਚ ਅਸੀਂ ਲੱਭਾਂਗੇ ਨਾਮ ਕਿਹੜਾ ਹੈ, ਪੰਛੀ ਜ਼ਖਮੀ ਸੀ ਪਰ ਹੁਣ ਉਹ ਠੀਕ ਹੋ ਗਿਆ। ਨਾਮ ਕਿਹੜਾ? ਪੰਛੀ, ਅਤੇ ਪੜਨਾਂਵ ਹੈਗਾ ਉਹ। ਕਿਰਿਆ ਸੀਗੀ ਸੀ ਅਤੇ ਹੋ ਗਿਆ, ਅਤੇ ਵਿਸ਼ੇਸ਼ਣ ਇਹਦੇ 'ਚ ਹੈਗਾ ਠੀਕ। ਤੀਸਰੀ ਲਾਈਨ ਦੇ ਵਿੱਚ ਅਸੀਂ ਲੱਭਾਂਗੇ ਉਹ ਹਰ ਰੋਜ਼ ਪੰਛੀ ਨੂੰ ਦਾਣਾ ਪਾਣੀ ਦਿੰਦੇ। ਇਹਦੇ 'ਚ ਨਾਮ ਹੈਗਾ ਪੰਛੀ, ਦਾਣਾ, ਪਾਣੀ, ਇਹ ਸਾਰੇ ਨਾਮ ਹੈ। ਪੜਨਾਂਵ ਹੈਗਾ ਉਹ ਅਤੇ ਵਿਸ਼ੇਸ਼ਣ ਹਰ ਰੋਜ਼ ਅਤੇ ਕਿਰਿਆ ਦਿੰਦੇ ਸਨ। ਅੱਠਵੇਂ ਨੰਬਰ 'ਤੇ ਆਪਣਾ ਆ ਗਿਆ ਪੁੱਤਰ ਜੀ ਵਿਰੋਧੀ ਸ਼ਬਦ ਲਿਖੋ।
ਛੋਟਾ ਦਾ ਵਿਰੋਧੀ ਯਾਨੀ ਉਲਟਾ ਵੱਡਾ, ਬੰਦ ਖੁੱਲ੍ਹਾ, ਡਰਿਆ ਵਿਰੋਧੀ ਹੋ ਗਿਆ ਬਹਾਦਰ ਜਾਂ ਨਿਡਰ। ਇਸ ਦੇ ਨਾਲ ਆਪਣਾ ਜਿਹੜਾ ਹੈਗਾ ਕਹਾਣੀ ਸੀਗੀ ਪਹਾੜਾਂ ਦਾ, ਵੱਡੇ ਪਹਾੜਾਂ ਵਿੱਚ ਛੋਟਾ ਪੰਛੀ ਖਤਮ ਹੋ ਗਈ ਹੈ। ਆਪਾਂ ਇਹਦਾ ਸਾਰਾ ਪਾਠ ਅਭਿਆਸ ਕਰ ਲਿਆ। ਅਗਲੀ ਕਹਾਣੀ ਨਾਲ ਮੈਂ ਤੁਹਾਨੂੰ ਫੇਰ ਮਿਲੂੰਗੀ। ਤੁਸੀਂ ਮੇਰੇ ਚੈਨਲ ਨੂੰ ਬਾਕੀ ਕਹਾਣੀਆਂ ਦੇ ਅਭਿਆਸ ਦੇਖਣ ਵਾਸਤੇ ਸਬਸਕ੍ਰਾਈਬ ਕਰ ਸਕਦੇ ਹੋ, ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਿਓ। ਅਗਲੀ ਕਹਾਣੀ ਨਾਲ ਫੇਰ ਮਿਲਦੇ ਹਾਂ, ਇਜਾਜ਼ਤ ਦਿਓ, ਧੰਨਵਾਦ।